ਬਹਿ ਕੇ ਮਾਲਾ ਫੇਰੀ ਜਾਂਦਾ, ਲੋਕ ਆਖਦੇ ਬਾਲੇ ਨੇ, ਕਿਹੜੀ ਗੱਲੋਂ ਸ਼ਸਤਰ ਰੱਖੇ, ਦੱਸੋ ਭਿੰਡਰਾਂ ਵਾਲੇ ਨੇ।
ਉਹ ਜਦ ਸੀ ਮਿੱਤਰੋ ਨੀਤ ਬਦਲ ਗਈ ਸਾਡੀਆਂ ਹੀ ਸਰਕਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਬਹਿ ਕੇ ਮਾਲਾ ਫੇਰੀ ਜਾਂਦਾ, ਲੋਕ ਆਖਦੇ ਬਾਲੇ ਨੇ, ਕਿਹੜੀ ਗੱਲੋਂ ਸ਼ਸਤਰ ਰੱਖੇ, ਦੱਸੋ ਭਿੰਡਰਾਂ ਵਾਲੇ ਨੇ।
ਉਹ ਜਦ ਸੀ ਮਿੱਤਰੋ ਨੀਤ ਬਦਲ ਗਈ ਸਾਡੀਆਂ ਹੀ ਸਰਕਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਸਤਿਗੁਰਾਂ ਤਾਈਂ ਕਬੋਲ ਬੋਲਦਾ ਬੰਦਾ ਇੱਕ ਘਮੰਡੀ ਸੀ, ਚੜ੍ਹ ਕੇ ਨਿੱਤ ਸਟੇਜਾਂ ਉੱਤੇ ਕਰਦਾ ਰਹਿੰਦਾ ਭੰਡੀ ਸੀ।
ਓ ਜਦੋਂ ਸੀ ਉਹ ਨਿੰਦਿਆ ਕਰਦਾ, ਜਦੋਂ ਸੀ ਉਹ ਨਿੰਦਿਆ ਕਰਦਾ ਪੂਰਨ ਦਾਸ ਅਵਤਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਧੱਕੇ ਖਾਂਦੇ ਵੇਖਿਆ ਮੈਂ ਤਾਂ ਭਲੇ ਮਾਣਸਾਂ ਬੜਿਆਂ ਨੂੰ, ਕਦੇ ਸ਼ਰੀਕਾ ਬਹਿਣ ਨਹੀਂ ਦਿੰਦਾ ਤਰ ਕੇ ਅੰਦਰ ਵੜਿਆਂ ਨੂੰ।
ਓ ਅਣਖ ਵੰਗਾਰੀ ਜਦ ਸੀ ਕਲਗੀ ਕਰਦੇ ਸਿਪਾਹ ਸਲਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਬਣ ਬੈਠੀ ਸੀ ਜਦੋਂ ਹਕੂਮਤ ਕਾਤਲਾਂ ਦੀ ਰਖਵਾਲੀ ਜੀ, ਥੱਕ ਹਾਰ ਕੇ ਮਰਦਾਂ ਪਾਲੀ ਮੋਢੇ ਉੱਪਰ ਦਨਾਲੀ ਜੀ।
ਓ ਸਿੱਖੀ ਭੇਸ ਵਿੱਚ ਬੈਠੀ ਦਿਸੀ ਤੇ ਟੋਲੀ ਜਦੋਂ ਗਦਾਰਾਂ ਦੀ, ਓ ਸਿੱਖੀ ਭੇਖ ਵਿੱਚ ਬੈਠੀ ਦਿਸੀ ਟੋਲੀ ਜਦੋਂ ਗਦਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਹਰ ਵੇਲੇ ਜੋ ਕਰਦਾ ਫਿਰਦਾ ਸਿੱਖੀ ਦੀ ਬਦਨਾਮੀ ਸੀ, ਅੰਦਰ ਖਾਤਰ ਡਰਦੇ ਸਾਰੇ ਲੀਡਰ ਉਸ ਦੀ ਹਾਮੀ ਸੀ।
ਓ ਜਦੋਂ ਉਸ ਨੇ ਹੱਤਿਆ ਕਰਤੀ 13 ਸਿੰਘ ਸਰਦਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਕਰ ਦਿੱਤਾ ਜਦ ਬਰੀ ਜੱਜ ਨੇ, ਕਰ ਦਿੱਤਾ ਜਦ ਬਰੀ ਜੱਜ ਨੇ ਕਾਤਲ 13 ਖੂਨਾਂ ਤੋਂ, ਉੱਠ ਗਿਆ ਵਿਸ਼ਵਾਸ ਉਸ ਦਾ ਉਸੇ ਵਕਤ ਕਾਨੂੰਨਾਂ ਤੋਂ।
ਓ ਬੇਈਮਾਨੀ ਜਦ ਹੋਈ ਸਾਰੀ ਟੋਲੀ ਪਹਿਰੇਦਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਸਿੱਖੋ ਤੁਹਾਡੇ ਕੜਾ ਕਛਹਿਰਾ, ਕੰਘਾ ਤੇ ਕਿਰਪਾਨ ਸਾਰੇ, ਭਾਰਤ ਵਿੱਚੋਂ ਧੱਕ ਦਿਆਂਗੇ, ਕਹਿੰਦਾ ਪਾਕਿਸਤਾਨ ਸਾਰੇ।
ਓ ਜਦੋਂ ਖੰਨੇ ਨੇ ਕਰੀ ਬੇਅਦਬੀ ਆ ਸਾਡੇ ਪੰਜ ਕਕਾਰਾਂ ਦੀ, ਜਦੋਂ ਖੰਨੇ ਨੇ ਕਰੀ ਬੇਅਦਬੀ ਸਾਡੇ ਪੰਜ ਕਕਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਦਸਾਂ ਨਹੁੰਆਂ ਦੀ ਸਤਿਗੁਰ ਕਹਿੰਦੇ, ਦਸਾਂ ਨਹੁੰਆਂ ਦੀ ਸਤਿਗੁਰ ਕਹਿੰਦੇ, ਸਿੱਖਾ ਕਿਰਤ ਕਮਾਵੀਂ ਤੂੰ, ਪਵੇ ਲੋੜ ਜੇ ਹੱਕਾਂ ਖਾਤਰ ਜਾਨ ਦੀ ਬਾਜੀ ਲਾਵੀਂ ਤੂੰ।
ਓ ਸਰਬਜੀਤ ਸੱਜ ਪੜ੍ਹੀ ਕਹਾਣੀ ਓ, ਸਰਬਜੀਤ ਸੱਜ ਪੜ੍ਹੀ ਕਹਾਣੀ, ਰਣ ਵਿੱਚ ਜੀਤ ਜੁਝਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।